ਤੋਂ ਆ ਰਹੇ ਸੀ ਸੁਲਤਾਨਪੁਰ ਨੂੰ, bersahib ਚੱਲੇ ਸੀ ਮੱਥਾ ਟੇਕਣ।
ਕੀ ਗੱਲ ਹੋ ਗਈ ਆ?
ਹਾਂਜੀ।
ਆਮੋ ਸਾਹਮਣੇ ਟੱਕਰ
ਹਾਂ, ਆਮੋ ਸਾਹਮਣੇ ਜੀ, ਇਧਰੋਂ ਰੋਂਗ ਸਾਈਡ ਜਾ ਕੇ ਗੱਡੀ ਮਾਰਤੀ ਆ। ਪਤਾ ਨਹੀਂ ਇਹਨੂੰ ਕੀ ਚੱਕਰ ਸੀਗਾ ਮ- ਅਹ ਜਿਹੜਾ ਇਧਰੋਂ ਜਾ ਰਿਹਾ ਸੀਗਾ।
ਕਿੰਨੇ ਜਣੇ ਸਵਾਰ ਸੀ?
ਕਾਰ ਦੇ ਵਿੱਚ ਸਾਡੇ ਤਿੰਨ ਬੱਚੇ ਸੀਗੇ, ਇੱਕ ਕਮਲਦੀਪ ਮੇਰਾ ਅ, ਭਤੀਜਾ, ਇੱਕ ਉਹ- ਉਹਦੀ ਵਾਈਫ ਸੀ ਨਾਲ। ਹਾਂਜੀ, ਚਾਰ।
ਕਿੱਦਾਂ ਦੀ ਹਾਲਤ ਆ ਮਰੀਜ਼
ਮਰੀਜ਼ਾਂ ਦੀ ਬਹੁਤ ਸੀਰੀਅਸ ਹਾਲਤ ਹੈ ਜੀ। ਅ, ਇੱਥੇ ਇਹਨਾਂ ਨੇ ਜਵਾਬ ਦੇ ਦਿੱਤਾ, ਹੁਣ ਜਲੰਧਰ ਰੈਫਰ ਕੀਤੇ ਆ ਜੀ।
ਗੁੜੀਆ ਦੀ?
ਗੁੜੀਆ ਦੀ ਐਕਸਪਾਇਰ ਹੋ ਗਈ ਆ, ਪੰਜ ਸਾਲ ਦੀ, ਸਾਢੇ ਚਾਰ ਸਾਲ ਦੀ ਭਤੀਜੀ ਆ, ਅ, ਸਾਡੀ ਪੋਤੀ ਆ ਜੀ, ਐਕਸਪਾਇਰ ਹੋ ਗਈ ਆ। ਆ ਦੇਖ ਸਕਦੇ ਆ ਤੁਸੀਂ, ਉਹ ਡੈੱਡ ਬਾਡੀ ਪਈ ਆ।
ਜਿਹੜਾ ਇੱਕ ਬੱਚਾ ਸੀਗਾ, ਉਹਦੀ ਹਾਲਤ?
ਹਾਂਜੀ, ਉਹਦੀ ਵੀ ਹਾਲਤ ਅ, ਬਹੁਤ ਸੀਰੀਅਸ ਆ। ਹੁਣ ਇੱਥੇ ਤੁਹਾਨੂੰ ਦੱਸਿਆ ਆ, ਸਾਡੇ ਕਮਲਦੀਪ ਜਿਹੜਾ, ਉਹਦੇ ਵਾਈਫ ਜਿਹੜੀ ਆ ਪ੍ਰਭਜੋਤ ਕੌਰ, ਉਹਨਾਂ ਦੀ ਬਹੁਤ ਸੀਰੀਅਸ ਹਾਲਤ ਆ, ਉਹ ਰੈਫਰ ਕੀਤੀ ਆ ਜਲੰਧਰ, ਜੀ ਜਾ ਹੀ ਰਿਹਾ। ਦਸ ਪੰਦਰਾਂ ਮਿੰਟ ਹੋਏ ਉਹਨਾਂ ਨੂੰ ਤੋਰਿਆ ਨੂੰ ਇੱਥੋਂ ਐਂਬੂਲੈਂਸ 'ਚ।
ਬੱਚੇ ਦੀ
ਰੌਂਗ ਸਾਈਡ ਮਾਰੀ ਗੱਡੀ ਨਾ।
ਚਲੋ, ਰੋਂਗ ਸਾਈਡ ਮਾਰੀ ਆ, ਮੈਂ ਤਾਂ ਮਗਰ ਆਉਣ ਡਿਆ ਮੋਟਰਸਾਈਕਲ ਤੇ। ਹਾਂਜੀ, ਰੋਂਗ ਸਾਈਡ ਮਾਰੀ ਗੱਡੀ ਲਈ ਆ ਕੇ।
ਉਲਟ ਬਣਾ ਵੱਡੀ ਆ ਲਾ ਕੇ।
ਇਹ ਇਧਰੋਂ ਇਹ ਡੰਡੀਓਂ ਆ ਰਹੇ ਸੀਗੇ ਬੱਚੇ ਸਾਡੇ। ਹਾਂ, ਇਨੋਵਾ ਵਾਲਾ ਇਧਰੋਂ ਜਾਂਦਾ ਸੀ। ਹਾਂਜੀ ਹਾਂਜੀ।
ਕੀ ਤੁਹਾਡਾ ਨਾਮ ਆ, ਕਿੱਥੋਂ ਦੇ ਰਹਿਣ ਵਾਲੇ ਹੋ?
ਇਹ ਸੁਲਤਾਨ ਉੱਥੇ ਚੰਡੀਗੜ੍ਹ ਮਹੱਲੇ ਰਹਿਣ ਵਾਲੇ, ਕਮਲੇਸ਼ ਰਾਣੀ ਨਾਮ, ਸਾਬਕੀ ਸਰਪੰਚ।
ਕੀ ਘਟਨਾ ਹੋਈ ਹੈ? ਕੀ ਘਟਨਾ ਹੋਈ?
ਘਟਨਾ ਇਹ kapurhala ਆਉਂਦਾ ਸੀਗੇ ਤੇ ਇੱਥੇ ਆਣ ਕੇ ਤੇ ਇੱਥੇ ਆ ਹੋ ਗਿਆ ਐਕਸੀਡੈਂਟ।
ਕੋਈ ਕਾਰਨ ਪਤਾ ਲੱਗਾ ਐਕਸੀਡੈਂਟ ਦਾ ਕੀ ਸੀ?
ਕਾਰਨ ਕੋਈ ਪਤਾ ਨਹੀਂ ਲੱਗਾ ਸਾਨੂੰ। ਉਹ ਜਿਹੜੇ ਬੰਦੇ ਆਮੋ ਸਾਹਮਣੇ ਹੋਏ, ਆਮੋ ਸਾਹਮਣੇ ਗੱਡੀ ਵੱਜੀ। ਅਸੀਂ ਤੇ ਜਾ ਕੇ ਵੇਖਿਆ ਤਾਂ ਆਮੋ ਸਾਹਮਣੇ।
ਕਿੰਨੇ ਜਣੇ ਸੀਗੇ ਗੱਡੀ ਦੇ ਵਿੱਚ?
ਗੱਡੀ ਦੇ ਵਿੱਚ ਦੋ ਜਣੇ।
ਕਿੱਦਾਂ ਦੀ ਹਾਲਤ ਵਾ ਉਹਨਾਂ ਦੀ?
ਹਾਲਤ ਬਹੁਤ ਉਹਨਾਂ ਦੀ ਮਾੜੀ, kapurhala ਲੱਗਦਾ।
ਕੀ ਕੀ ਨਾਮ ਸੀਗੇ?
ਇੱਕ ਦਾ ਨਾਂ ਸੁਮਨ ਆ ਤੇ ਇੱਕ ਨਾਂ ਰਵੀ।
ਕਿੱਥੋਂ ਆ ਰਹੇ ਸੀਗੇ?
kapurhala ਤੋਂ ਆ ਰਿਹਾ ਸੀ, ਉੱਥੇ ਕਚਹਿਰੀ ਚ ਆ ਰਿਹਾ ਸੀਗੇ। ਮੁੰਡੇ ਤੇ ਅੱਜ ਸੀਗੀ ਜ਼ਮਾਨਤ ਦੀ ਤਰੀਕ ਤੋਂ ਉੱਥੇ ਗਏ ਸੀ।
ਕਿੰਨੀ ਕਿੰਨੀ ਉਮਰ ਆ?
ਉਮਰ ਹੋਊਗੀ ਮੁੰਡੇ ਦੀ ਕੋਈ
ਤੀਹ ਕੁ ਸਾਲ ਦਾ। ਇੱਕ ਤਾਂ ਘਰ ਵਾਲੀ ਆ ਜਿਹੜਾ ਜੇਲ੍ਹ ਚ ਵਾ।
ਤੀਹ ਕੁ ਸਾਲ ਮੁੰਡੇ ਦੀ ਹੋਣੀ ਆ ਤੇ ਵਹੁਟੀ ਦੀ ਉਹਦੀ ਵੀ ਤੀਹ ਕੁ ਸੀ।
ਦੋ ਹੀ।
ਦੋਨੇ ਅੱਗੇ ਰੈਫਰ ਕਰਦੇ ਆ?
ਹਾਂਜੀ, ਅੱਗੇ ਕਰਤੇ।
ਭਾਜੀ, ਕੀ ਨਾਂ, ਕਿੱਥੋਂ ਦੇ ਰਹਿਣ ਵਾਲੇ?
ਅਸੀਂ ਡਡਵਿੰਡੀ ਦੇ ਰਹਿਣ ਵਾਲੇ ਜੀ। ਸਾਡੇ ਭਾਈ ਭਤੀਜੇ ਜੀ ਮੇਰੇ ਜੀ, ਕਮਲਦੀਪ ਸਿੰਘ।
ਨਾਮ ਕੀ ਤੁਹਾਡਾ? ਜਿਹੜਾ ਹਾਦਸਾ ਹੋਇਆ, ਕਿੱਦਾਂ ਹੋਇਆ?
ਕਮਲਦੀਪ ਸਿੰਘ ਜੀ ਉਹਦਾ ਨਾਮ।
ਕਿੱਧਰੋਂ ਕਿੱਧਰ ਆ ਰਹੇ ਸੀ?
ਡਡਵਿੰਡੀ ਤੋਂ ਆ ਰਹੇ ਸੀ ਸੁਲਤਾਨਪੁਰ ਨੂੰ, bersahib ਚੱਲੇ ਸੀ ਮੱਥਾ ਟੇਕਣ।
ਕੀ ਗੱਲ ਹੋ ਗਈ ਆ?
ਹਾਂਜੀ।
ਆਮੋ ਸਾਹਮਣੇ ਟੱਕਰ ਹੋਈ?
ਹਾਂ, ਆਮੋ ਸਾਹਮਣੇ ਜੀ, ਇੱਧਰੋਂ ਰੋਂਗ ਸਾਈਡ ਜਾ ਕੇ ਗੱਡੀ ਮਾਰਤੀ ਆ। ਪਤਾ ਨਹੀਂ ਇਹਨੂੰ ਕੀ ਚੱਕਰ ਸੀਗਾ ਮ- ਅਹ ਜਿਹੜਾ ਇੱਧਰੋਂ ਜਾ ਰਿਹਾ ਸੀਗਾ।
ਕਿੰਨੇ ਜਣੇ ਸਵਾਰ ਸੀ ਕਾਰ ਦੇ ਵਿੱਚ?
ਕਾਰ ਦੇ ਵਿੱਚ ਸਾਡੇ ਤਿੰਨ ਬੱਚੇ ਸੀਗੇ, ਇੱਕ ਕਮਲਦੀਪ ਮੇਰਾ ਅ, ਭਤੀਜਾ, ਇੱਕ ਉਹ- ਉਹਦੀ ਵਾਈਫ ਸੀ ਨਾਲ। ਹਾਂਜੀ, ਚਾਰ।
ਕਿੱਦਾਂ ਦੀ ਹਾਲਤ ਆ ਮਰੀਜ਼ਾਂ ਦੀ?
ਮਰੀਜ਼ਾਂ ਦੀ ਬਹੁਤ ਸੀਰੀਅਸ ਹਾਲਤ ਹੈ ਜੀ। ਅ, ਇੱਥੇ ਇਹਨਾਂ ਨੇ ਜਵਾਬ ਦੇ ਦਿੱਤਾ, ਹੁਣ ਜਲੰਧਰ ਰੈਫਰ ਕੀਤੇ ਆ ਜੀ।
ਗੁੜੀਆ ਦੀ ਜਿਹੜੀ?
ਗੁੜੀਆ ਦੀ ਐਕਸਪਾਇਰ ਹੋ ਗਈ ਆ, ਪੰਜ ਸਾਲ ਦੀ, ਸਾਢੇ ਚਾਰ ਸਾਲ ਦੀ ਭਤੀਜੀ ਆ, ਅ, ਸਾਡੀ ਪੋਤੀ ਆ ਜੀ, ਐਕਸਪਾਇਰ ਹੋ ਗਈ ਆ। ਆ ਦੇਖ ਸਕਦੇ ਆ ਤੁਸੀਂ, ਉਹ ਡੈੱਡ ਬਾਡੀ ਪਈ ਆ।
ਜਿਹੜਾ ਇੱਕ ਬੱਚਾ ਸੀਗਾ, ਉਹਦੀ ਹਾਲਤ?
ਹਾਂਜੀ, ਉਹਦੀ ਵੀ ਹਾਲਤ ਅ, ਬਹੁਤ ਸੀਰੀਅਸ ਆ। ਹੁਣ ਇੱਥੇ ਤੁਹਾਨੂੰ ਦੱਸਿਆ ਆ, ਸਾਡੇ ਕਮਲਦੀਪ ਜਿਹੜਾ, ਉਹਦੇ ਵਾਈਫ ਜਿਹੜੀ ਆ ਪ੍ਰਭਜੋਤ ਕੌਰ, ਉਹਨਾਂ ਦੀ ਬਹੁਤ ਸੀਰੀਅਸ ਹਾਲਤ ਵਾ, ਉਹ ਰੈਫਰ ਕੀਤੀ ਆ ਜਲੰਧਰ, ਅਜੇ ਜਾ ਹੀ ਰਿਹਾ। ਦਸ ਪੰਦਰਾਂ ਮਿੰਟ ਹੋਏ ਉਹਨਾਂ ਨੂੰ ਤੋਰਿਆ ਹੋਏ ਤੋਂ ਐਂਬੂਲੈਂਸ 'ਚ।
ਬੱਚੇ ਦੀ ਉਮਰ ਕਿੰਨੀ ਸੀ ਮੁੰਡੇ ਦੀ?
ਬ- ਬੱਚੇ ਦੀ ਨੌ ਅੱਠ ਨੌ ਮਹੀਨੇ ਦੀ, ਹਾਂਜੀ, ਕਾਕੇ ਦੀ, ਛੋਟਾ ਬੇਟਾ, ਹਾਂਜੀ। ਤੇ ਗੁੜੀਆ ਐਕਸਪਾਇਰ ਹੋ ਗਈ ਆ, ਬੱਚਾ ਸਾਢੇ ਚਾਰ ਪੰਜ ਸਾਲ ਦੀ, ਉਹ ਦੇਖ ਸਕਦੇ ਹੋ ਤੁਸੀਂ, ਆ ਡੈੱਡ ਬਾਡੀ ਪਈ ਆ ਜੀ। ਰੋਂਗ ਸਾਈਡ ਲਿਜਾ ਕੇ ਗੱਡੀ ਮਾਰਤੀ ਆ। ਸਾਨੂੰ ਨਹੀਂ ਪਤਾ ਵੀ ਇਹ ਕੀ ਇਹ ਤੈਨੂੰ ਹੋਇਆ ਮੁੰਡੇ ਨੂੰ ਕੀ ਆ।
ਇਹ ਕਿੱਥੇ ਕੁ ਹੋਈ ਹੈ ਘਟਨਾ?
ਬੀੜ ਹੀ ਆ ਉਹਦੇ ਸਾਹਮਣੇ ਹੀ, ਜਿੱਥੋਂ ਕਾ ਫੌਜੀ ਫੌਜੀ ਕਲੋਨੀ ਨੂੰ ਰਾਹ ਨਹੀਂ ਮੁੜਦਾ, ਉਹਦੇ ਉਰਲੀ ਸਾਈਡ ਤੇ ਜੀ। ਹਾਂਜੀ, ਉਹ- ਉੱਥੇ- ਹਾਂ ਹਾਂਜੀ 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 ਉੱਥੇ ਉੱਥੇ ਚੱਲ ਇਹ ਵਾਲੇ ਤੋਂ ਅੱਗੇ।
ਅੱਗੇ ਝਾਲੂ ਲਈ ਵਾਲੇ ਤੋਂ ਅੱਗੇ?
ਚੱਲ ਹੀ ਰਾਤ ਬਰਾਬਰ।
ਹਾਂਜੀ ਹਾਂਜੀ।
ਡਾਕਟਰ ਸਾਹਿਬ, ਇੱਕ ਤੁਹਾਡੇ ਕੋਲ ਐਕਸੀਡੈਂਟ ਕੇਸ ਪਹੁੰਚਿਆ ਵਾ, ਉਹਦੇ ਬਾਰੇ ਦੱਸੋ।
ਹਾਂਜੀ, ਇੱਕ ਐਮਰਜੈਂਸੀ ਆਈ ਹੈ ਸਾਡੇ ਕੋਲ, ਜਿਹਦੇ 'ਚ ਛੇ ਰੋਡ ਸਾਈਡ ਐਕਸੀਡੈਂਟ ਨਾਲ ਪੇਸ਼ੈਂਟ ਆਏ ਸੀਗੇ। ਉਹਨਾਂ 'ਚੋਂ ਪੇਸ਼ੈਂਟਸ ਦੇ ਨਾਮ ਸੀਗੇ ਕਮਲਦੀਪ ਸਿੰਘ, ਗੁਰਨੂਰ ਸਿੰਘ ਅਤੇ ਅਗਮਜੋਤ ਕੌਰ ਐਂਡ ਪ੍ਰਭਜੋਤ ਪ੍ਰਭਜੀਤ ਕੌਰ, ਜਿਹੜੇ ਕਿ ਡਡਵਿੰਡੀ ਦੇ ਰਹਿਣ ਵਾਲੇ ਸੀਗੇ। ਇਹਨਾਂ 'ਚੋਂ ਇੱਕ ਬੱਚੀ ਹੈ ਅਗਮਜੋਤ ਕੌਰ, ਜਿਹਦੀ ਕਿ ਮੌਕਾ ਵਾਰਦਾਤ 'ਤੇ ਹੀ ਮੌਤ ਹੋ ਗਈ ਸੀਗੀ ਅਤੇ ਸਾਡੇ ਕੋਲ ਬਰੋਡ ਡੈਡ ਹੀ ਆਏ ਸੀਗੇ। ਅਤੇ ਇੱਕ ਦੋ ਪੇਸ਼ੈਂਟਸ ਹੋਰ ਸੀਗੇ, ਰਵੀ ਐਂਡ ਅਤੇ ਸੁਮਨ, ਉਹ ਚੰਡੀਗੜ੍ਹ ਬਸਤੀ ਦੇ ਰਹਿਣ ਵਾਲੇ ਆ ਅਤੇ ਉਹ ਸਾਰੇ ਪੇਸ਼ੈਂਟ ਸੀਰੀਅਸ ਹੋਣ ਕਰਕੇ ਇੱਥੋਂ ਰੈਫਰ ਕਰ ਦਿੱਤੇ ਗਏ ਨੇ।
ਵੱਡੀ ਤੋਂ ਵੱਡੀ ਸਮੱਸਿਆ ਦਾ ਸੌ ਪਰਸੈਂਟ ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ, ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ।